ਕਿੱਦਾਂ ਜੀ ਸਾਰੇ? ਨਵਾਂ ਸਵੇਰਾ ਤੁਹਾਡੇ ਲਈ ਨਵੀਆਂ ਖੁਸ਼ੀਆਂ ਲੈ ਕੇ ਆਵੇ। ਅੱਜ ਸਾਰਿਆਂ ਨੂੰ ਸਾਵਣ ਦੇ ਮਹੀਨੇ ਦੀ ਸੰਗਰਾਂਦ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ। ਸੱਚੇ ਪਾਤਸ਼ਾਹ ਸਭ ਨੂੰ ਹਰਿਆ ਭਰਿਆ ਤੇ ਖੁਸ਼ ਰੱਖੇ, ਖੇਤੀਬਾੜੀ ਦੇ ਵਿੱਚ, ਪਰਿਵਾਰਾਂ ਦੇ ਵਿੱਚ, ਕਾਰੋਬਾਰਾਂ ਦੇ ਵਿੱਚ ਵਾਧੇ ਕਰੇ। ਲਓ ਜੀ, ਇਹ ਸੂਟ ਆਪਾਂ ਨੇ ਵੀਡੀਓ ਪਾਈ ਸੀਗੀ। ਆਪਾਂ ਪਹਿਲਾਂ ਇਹ ਬਾਰਾਂ ਸੌ ਦਾ ਸੂਟ ਦੇ ਰਹੇ ਸੀਗੇ, ਮਸ਼ਲੀਨ ਦੇ ਦੁਪੱਟੇ ਨਾਲ ਆਲ ਓਵਰ ਸੂਟ ਹੈਗਾ। ਬਾਅਦ ਚ ਆਪਾਂ ਨੇ ਹਜ਼ਾਰ ਰੁਪਏ ਦਾ ਕਰਤਾ ਸੀ। ਅੱਜ ਭੈਣਾਂ ਦੇ ਲਈ ਮੈਂ ਮਕਰ ਸੰਕਰਾਂ ਸੌਰੀ ਮਕਰ ਸੰਕ੍ਰਾਂਤੀ ਕਹਤਾ, ਸਾਵਣ ਦੇ ਮਹੀਨੇ ਦੀ ਸੰਗਰਾਂਦ ਦੇ ਉੱਤੇ ਤੁਹਾਨੂੰ ਮੈਂ ਇੱਕ ਹੋਰ ਵੀ ਇਹਦੇ ਵਿੱਚ ਆਫਰ ਦੇ ਰਹੀ ਹਾਂ। ਵੈਸੇ ਸਿੰਗਲ ਸੂਟ ਲਓਗੇ ਹਜ਼ਾਰ ਰੁਪਏ ਦੇ ਹੀ ਹੈ, ਕਿਉਂਕਿ ਇਹ ਆਈ ਰੇਟ ਹੀ ਦੇ ਰਹੇ ਹਾਂਗੇ ਆਪਾਂ। ਪਹਿਲਾਂ ਇਹ ਬਾਰਾਂ ਸੌ ਦਾ ਸੂਟ ਸੀਗਾ, ਬਟ ਜੇ ਤੁਸੀਂ ਇਹਨੂੰ ਡਬਲ ਸੂਟ ਲੈ ਰਹੇ ਹੋਗੇ ਤਾਂ ਤੁਹਾਨੂੰ ਇਹ ਨੌ ਸੌ ਰੁਪਏ ਦਾ ਸੂਟ ਪਊਗਾ ਜੀ। ਦੋ ਸੂਟ ਅਠਾਰਾਂ ਸੌ ਦੇ ਨੇ, ਸਿੰਗਲ ਸੂਟ ਹਜ਼ਾਰ ਰੁਪਏ ਦਾ ਜੀ। ਸਿੰਗਲ ਸੂਟ ਹਜ਼ਾਰ ਰੁਪਏ ਦਾ, ਦੋ ਸੂਟ ਨੇਗੇ ਜਿਹੜੇ ਉਹ ਅਠਾਰਾਂ ਸੌ ਰੁਪਏ। ਪੂਰਾ ਖੁੱਲ੍ਹਾ ਡੁੱਲਾ ਤੇ ਢਾਈ ਮੀਟਰ ਦਾ ਮਸ਼ਲੀਨ ਦਾ ਦੁਪੱਟਾ ਹੋਊਗਾ ਵਧੀਆ ਵਾਲਾ। ਤੇ ਲਓ ਜੀ, ਕਲਰ ਪ੍ਰਿੰਟ ਚੈੱਕ ਕਰੀ ਚੱਲੋ। ਇਹ ਜਿਹੜਾ ਇੱਕ ਹੈਗਾ ਹੈਗਾ ਇਹ ਰਸ਼ੀਆ ਬ੍ਰਾਂਡ ਦਾ ਹੈਗਾ, ਉਸ ਤੋਂ ਵੀ ਕੋਸਟਲੀ ਹੈ, ਪਰ ਅੱਜ ਆਪਾਂ ਸੇਮ ਰੇਟ ਹੀ ਦੇਵਾਂਗੇ। ਇਹ ਰਸ਼ੀਆ ਬ੍ਰਾਂਡ ਦਾ ਹੈਗਾ ਜੀ, ਮੈਂ ਤੁਹਾਨੂੰ ਦਿਖਾ ਦਿੰਦੀ ਹੈਗੀ, ਇਹ ਰਸ਼ੀਆ ਦਾ ਹੈਗਾ। ਇਹ ਪਹਿਲਾਂ ਆਪਾਂ ਨੇ ਚੌਦਾਂ ਸੌ ਦਾ ਸੂਟ ਦਿੱਤਾ ਹੋਇਆ ਜੀ, ਇਹ ਵਾਲੇ ਬਾਰਾਂ ਸੌ ਦੇ ਦਿੱਤੇ ਹੋਏ ਨੇਗੇ। ਜਿਹੜਾ ਰੇਟ ਹੋਊਗਾ ਜੀ ਉਹੀ ਦੱਸਾਂਗੇ ਆਪਾਂ। ਇਹ ਚੌਦਾਂ ਸੌ ਦਾ ਦਿੱਤਾ ਹੋਇਆ, ਅੱਜ ਤੁਹਾਨੂੰ ਸੇਮ ਪ੍ਰਾਈਸ ਦੇ ਵਿੱਚ ਹੀ ਮਿਲੂਗਾ ਇਹ, ਜਿਹੜੀ ਭੈਣ ਵੀ ਲਊਗੀ, ਪਰ ਸਿੰਗਲ ਸੂਟ ਹਜ਼ਾਰ ਰੁਪਏ ਦਾ ਮਿਲੂਗਾ ਜੀ। ਤੇ ਜਿਹੜਾ ਡਬਲ ਸੂਟ ਹੋਊਗਾ, ਡਬਲ ਸੂਟ ਤੁਹਾਨੂੰ ਅਠਾਰਾਂ ਸੌ ਰੁਪਏ ਦੇ ਵਿੱਚ ਦੋ ਸੂਟ ਦੇਵਾਂਗੇ ਜੀ ਅੱਜ। ਸਿਰਫ ਅੱਜ ਦਾ ਹੀ ਆਫਰ ਹੈ ਇਹਨਾਂ ਦਾ, ਲਿਮਟ ਜਿਹਾ ਹੀ ਸਟਾਕ ਹੈਗਾ ਤੇ ਆਪਾਂ ਨੇ ਅੱਜ ਕਲੀਅਰ ਕਰ ਦੇਣਾ ਹੈਗਾ। ਜਿਹੜੇ ਦੂਜੇ ਨੇਗੇ ਅਫਰੀਨ ਦੇ ਨੇਗੇ ਕੁਛ। ਲਓ ਜੀ, ਇਹਦੇ ਵਿੱਚ ਇੱਕ ਇਹ ਵਾਲਾ ਕਲਰ ਆ ਗਿਆ ਜੀ ਤੇ ਇਹਦੇ ਵਿੱਚ ਇੱਕ ਕਲਰ ਇਹ ਆ ਗਿਆ। ਸਾਰਿਆਂ ਨਾਲ ਦੁਪੱਟੇ ਹੋਣਗੇ ਢਾਈ ਢਾਈ ਮੀਟਰ ਦੇ ਮਸ਼ਲੀਨ ਦੇ, ਵਧੀਆ ਪਿਓਰ ਵਾਲੀ ਮਸ਼ਲੀਨ ਹੋਊਗੀ। ਬਹੁਤ ਹੀ ਜ਼ਿਆਦਾ ਪਿਓਰ ਵਾਲਾ ਕੱਪੜਾ ਹੈਗਾ, ਕੋਈ ਖਰਦਲਾ ਨਹੀਂ ਹੈਗਾ, ਬਹੁਤ ਸੋਹਣਾ। ਭੈਣਾਂ ਲਵੇ ਜਾ ਚੁੱਕੇ ਨੇ ਇਹਨਾਂ ਨਾਲ ਦੇ ਸੂਟ, ਸਟੱਫ ਬੜਾ ਪਸੰਦ ਆਇਆ ਭੈਣਾਂ ਦੇ, ਬਹੁਤ ਸੋਹਣਾ ਸਟੱਫ ਹੈਗਾ। ਤੇ ਲਓ ਜੀ, ਅਠਾਰਾਂ ਸੌ ਰੁਪਏ ਦੇ ਦੋ ਸੂਟ ਨੇ ਜੀ ਇਹ, ਵਿਦ ਦੁਪੱਟਾ। ਵਿਦ ਦੁਪੱਟਾ ਤੁਹਾਨੂੰ ਅਠਾਰਾਂ ਸੌ ਰੁਪਏ ਤੇ। ਬੀਬੀਆਂ ਦੇ ਪਾਉਣ ਵਾਲਾ ਕਲਰ ਹੈ, ਬਹੁਤ ਸੋਹਣਾ ਕਲਰ ਹੈ, ਬੀਬੀਆਂ ਦੇ ਪਾਉਣ ਵਾਲਾ ਬੜਾ ਸੋਹਣਾ ਕਲਰ ਹੈ। ਤੇ ਲਓ ਜੀ, ਇੱਕ ਕਲਰ ਇਹ ਵਾਲਾ ਆ ਗਿਆ ਜੀ, ਬਹੁਤ ਸੋਹਣਾ। ਸਾਰੇ ਕਲਰ ਨਾ ਇੱਕ ਤੋਂ ਇੱਕ ਨੇ ਜੀ, ਤੇ ਦੋ ਸੂਟ ਲੈਣੇ ਪੈਣਗੇ ਤੁਹਾਨੂੰ। ਇੱਕ ਸੂਟ ਤੁਹਾਨੂੰ ਹਜ਼ਾਰ ਰੁਪਏ ਦਾ ਮਿਲੂਗਾ ਜੀ। ਹੁਣ ਮੇਰੇ ਕੋਲ ਕੋਈ ਹੈ ਨਹੀਂ, ਮੈਂ ਤੁਹਾਨੂੰ ਦੁਪੱਟਾ ਖੋਲ੍ਹ ਕੇ ਦਿਖਾ ਦਾਂ। ਜੇ ਤੁਸੀਂ ਕਹੋਗੇ ਤਾਂ ਮੈਂ ਬਾਅਦ 'ਚ ਜਿਹੜੇ ਨੇ ਵੀ ਲੈਣਾ ਜਿਹੜੇ ਸੂਟਾਂ ਦਾ ਉਹਨਾਂ ਦੇ ਖੋਲ੍ਹ ਕੇ ਦਿਖਾ ਦੂੰਗੀ ਮੈਂ, ਕਿਉਂਕਿ ਫਿਰ ਮੈਨੂੰ ਔਖਾ ਜਿਹਾ ਹੋ ਜਾਂਦਾ ਇਕੱਠਾ ਕਰਨਾ। ਲਓ ਜੀ, ਇਹਦੇ ਨਾਲ ਦੁਪੱਟਾ ਇਹ ਰਹੂਗਾ। ਇਹਦੇ ਵਿੱਚ ਇੱਕ ਕਲਰ ਬਲੂ ਆ ਗਿਆ ਜੀ ਤੇ ਇੱਕ ਆ ਗਿਆ ਜੀ ਇਹ ਵਾਲਾ ਕਲਰ। ਇਹ ਸਾਰੇ ਸੂਟ ਆਪਣੇ ਕੋਲੇ ਅਵੇਲੇਬਲ ਹੈਗੇ ਨੇ ਜੀ। ਅਠਾਰਾਂ ਸੌ ਰੁਪਏ ਦੇ ਦੋ ਸੂਟ ਮਿਲਣਗੇ, ਨੌ ਸੌ ਰੁਪਏ ਦਾ ਸੂਟ ਪੈ ਜਾਊਗਾ ਜੀ ਤੁਹਾਨੂੰ, ਪਰ ਸਿੰਗਲ ਸੂਟ ਤੁਹਾਨੂੰ ਹਜ਼ਾਰ ਰੁਪਏ ਦਾ ਪਊਗਾ ਜੀ। ਸ਼ਿਪਿੰਗ ਆਪਣੀ ਐਕਸਟਰਾ ਰਹਿੰਦੀ ਹੈਗੀ। ਤੇ ਅੱਜ ਦਾ ਇਹ ਸੰਗਰਾਂਦ ਦੇ ਸਾਵਣ ਦੇ ਮਹੀਨੇ ਦੀ ਸੰਗਰਾਂਦ ਦਾ ਇਹ ਆਫਰ ਹੈ ਜੀ ਅੱਜ ਤੁਹਾਡੇ ਲਈ, ਬਹੁਤ ਵਧੀਆ ਆਫਰ ਹੈ ਜੀ। ਬਾਰਾਂ ਸੌ ਦਾ ਸੂਟ ਹੈ ਜਿਹੜਾ ਤੁਹਾਨੂੰ ਸਿਰਫ ਨੌ ਸੌ ਰੁਪਏ ਦੇ ਵਿੱਚ ਮਿਲੂਗਾ, ਤਿੰਨ ਸੌ ਰੁਪਏ ਦਾ ਡਿਸਕਾਊਂਟ ਮਿਲ ਰਹੇਗਾ ਉਹ, ਬਟ ਸਿੰਗਲ ਪੀਸ ਤੇ ਤੁਹਾਨੂੰ ਦੋ ਸੌ ਦਾ ਡਿਸਕਾਊਂਟ ਮਿਲੂਗਾ ਜੀ। ਜੇ ਤੁਸੀਂ ਡਬਲ ਪੀਸ ਲੈ ਰਹੇ ਹੋ ਤਾਂ ਤੁਹਾਨੂੰ ਤਿੰਨ ਸੌ ਰੁਪਏ ਦਾ ਡਿਸਕਾਊਂਟ ਮਿਲ ਰਿਹਾ ਜੀ। ਤੁਹਾਨੂੰ ਦੋ ਸੂਟਾਂ ਮਗਰ ਛੇ ਸੌ ਰੁਪਏ ਦਾ ਡਿਸਕਾਊਂਟ ਆਪਾਂ ਦੇ ਰਹੇ ਹਾਂਗੇ। ਆਪਣਾ ਨੰਬਰ ਹੈ ਨੌਂ ਦੋ ਪੰਜ ਤਿੰਨ ਇੱਕ ਇੱਕ ਪੰਜ ਜ਼ੀਰੋ ਤਿੰਨ ਛੇ, ਜਿਹਦੇ ਉੱਤੇ ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਹੈ ਜਿਹੜਾ ਪਲੇਸ ਕਰ ਸਕਦੇ ਹੋ। ਬਾਕੀ ਰਹੀ ਗੱਲ ਜੀ ਕੱਟ ਪੀਸਾਂ ਦੇ, ਮੈਨੂੰ ਮੈਸੇਜ ਆ ਰਹੇ ਨੇਗੇ ਭੈਣਾਂ ਦੇ, ਵੀਡੀਓ ਤਾਂ ਨਹੀਂ ਪਾਵਾਂਗੇ ਕਿਉਂਕਿ ਥੋੜੇ ਜਿਹੇ ਕੱਟ ਪੀਸ ਨੇਗੇ। ਜਿਹੜੀ ਭੈਣ ਨੂੰ ਕੱਟ ਪੀਸ ਚਾਹੀਦੇ ਨੇਗੇ ਤਾਂ ਉਹ ਮੈਨੂੰ ਪਰਸਨਲੀ ਮੈਸੇਜ ਕਰ ਦੇਣ, ਮੈਂ ਉਹਨਾਂ ਨੂੰ ਵੀਡੀਓ ਕਾਲ ਤੇ ਦਿਖਾ ਦਾਂਗੀ, ਉਹਦੇ ਵਿੱਚੋਂ ਸਿਲੈਕਟ ਕਰ ਲੈਣਗੇ ਉਹ। ਮੈਂ ਵੀਡੀਓ ਕਾਲ ਕਰਕੇ ਉਹਨਾਂ ਨੂੰ ਦਿਖਾ ਦੀ, ਵੀਡੀਓ ਕਾਲ ਕਰ ਲਓ, ਨਹੀਂ ਵੀਡੀਓ ਕਾਲ ਕਰਨੀ ਕੋਈ ਚੱਕਰ ਨਹੀਂ ਹੈਗਾ, ਤਾਂ ਮੈਂ ਤੁਹਾਨੂੰ ਵੀਡੀਓ ਬਣਾ ਕੇ ਭੇਜ ਦਾਂਗੀ। ਸਪੈਸ਼ਲ ਥੋੜੇ ਜਿਹੇ ਪੀਸ ਨੇਗੇ, ਤਾਂ ਤੁਸੀਂ ਜਿਹੜਾ ਵੀ ਤੁਹਾਨੂੰ ਪਸੰਦ ਆਊਗਾ ਤੁਸੀਂ ਸਕਰੀਨ ਬਸ ਉਹਦਾ ਦੱਸ ਦਿਓ ਵੀ ਜੀ ਇਹ ਰੱਖ ਦਿਓ ਸਾਡੇ ਲਈ, ਤਾਂ ਤੁਹਾਨੂੰ ਦੇ ਦਾਂਗੇ ਆਪਾਂ। ਉਹੀ ਸੌ ਰੁਪਏ ਪਰ ਮੀਟਰ ਚੱਲ ਰਹੇ ਨੇਗੇ, ਥੋੜੇ ਜਿਹੇ ਪੀਸ ਹੈਗੇ ਨੇਗੇ ਤੇ ਸਾਰੇ ਰੰਗ ਰਸ਼ੀਆ ਦੇ ਵੀ ਹੈਗੇ ਨੇ, ਦਾਸ ਦੇ ਵੀ ਪਏ ਨੇਗੇ, ਸੁਈਜਾ ਦੇ ਵੀ ਪਏ ਨੇ, ਜਿਹੜਾ ਵੀ ਚਾਹੀਦਾ ਹੈਗਾ। ਦੋ ਤਿੰਨ ਪੀਸ ਮੈਨੂੰ ਲੱਗਦਾ ਮੁਫਤ ਲਾਲ ਵਾਲਿਆਂ ਦੇ ਹੈਗੇ ਨੇ, ਸਿਰਫ ਤਿੰਨ ਕੁ ਸ਼ਰਟਾਂ ਦੇ ਪੀਸ ਨੇਗੇ। ਇਹ ਸਾਰੇ ਹੈਗੇ ਨੇਗੇ ਆਪਣੇ ਕੋਲੇ ਅਵੇਲੇਬਲ ਹੈ, ਤੇ ਜਿਹੜਾ ਵੀ ਤੁਸੀਂ ਲੈਣਾ ਚਾਹੁੰਦੇ ਹੋਗੇ ਉਹ ਤੁਸੀਂ ਲੈ ਸਕਦੇ ਹੋਗੇ। ਤੇ ਇਹ ਨੌ ਸੌ ਰੁਪਏ ਦਾ ਤੁਹਾਨੂੰ ਤੇ ਸੂਟ ਪਊਗਾ, ਅਠਾਰਾਂ ਸੌ ਦੇ ਦੋ ਸੂਟ ਪੈਣਗੇ, ਸਿੰਗਲ ਪੀਸ ਤੁਹਾਨੂੰ ਹਜ਼ਾਰ ਰੁਪਏ ਦਾ ਪਊਗਾ ਜੀ। Thank you.